350 ਸਾਲਾਂ ਬੰਬੂਲ ਮੁਕੰਮਲ ਮੁਲਕ ਚ ਨਹੀਂ ਸਾਰੀ ਦੁਨੀਆਂ ਦੇ ਵਿੱਚ ਬਣਾਇਆ ਜਾ ਰਿਹਾ ਅਮਰੀਕਾ ਦੇ ਵਿੱਚ ਨਿਊਯਾਰਕ ਦੀ ਗੁਰਤੀ ਕੁਵਦਰ ਸਾਹਿਬ ਦੇ ਨਾਮ ਉੱਪਰ ਇੱਕ ਸਪੀਡ ਦਾ ਨਾਮ ਰੱਖਿਆ ਗਿਆ ਔਰ ਇੱਥੇ ਆ ਕੇ ਅੱਜ ਵਿਧਾਨ ਸਭਾ ਲੱਗੀ ਹੈ ਨਵੇਂ ਮਤੇ ਪਾਸ ਹੋਏ ਨੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਜਕਾਰੇ ਲਾਏ ਨੇ ਮੈਨੂੰ ਲੱਗਦਾ ਕਿ ਜਿਹੜਾ 350 ਸਾਲ ਬਾਅਦ ਵੀ ਅਸੀਂ ਗੁਰੂ ਮਹਾਰਾਜ ਨੂੰ ਯਾਦ ਕਰ ਰਹੇ ਹਾਂ ਇਹ ਉਹਨਾਂ ਦੀਆਂ ਵਿੜਿਆਈਆਂ ਨੇ ਉਹਨਾਂ ਦੀਆਂ ਸ਼ਹਾਦਤਾਂ ਦਾ ਦਾ صدਕਾ ਅਸੀਂ ਇੱਥੇ ਜੂਰੇ ਐ ਨਹੀਂ ਆਪ ਹਵਾਵਾਂ ਦੇ ਵਿੱਚ ਕਦੀ ਇਮੇਜਨ ਕਰਕੇ ਦੇਖਿਓ ਕਿ 350 ਸਾਲ ਪਹਿਲਾਂ ਜਦੋਂ ਚੱਕ ਨਾਨਕੀ ਨਗਰ ਇੱਥੇ ਧਰਤੀ ਖਰੀਦ ਕੇ ਗੁਰੂ ਪਾਸ਼ਾ ਨੇ ਵਸਾਇਆ ਸੀ ਜਿਹਦਾ ਨਾਮ ਬਾਅਦ ਚ ਅਨੰਦਪੁਰ ਹੋਇਆ ਜਿਹਦੇ ਬਾਰੇ ਅਸੀਂ ਹਿੰਦੀ ਕੀ ਚਾਦਰ ਗਾਥਾ ਲਿਖੀ ਔਰ ਮਹਾਰਾਸ਼ਟਰ ਦੇ ਸਕੂਲਾਂ ਦੇ ਵਿੱਚ ਸਵੇਰੇ ਪ੍ਰੇਰ ਦੇ ਤੌਰ ਤੇ ਉਹ ਚੱਲਦੀ ਆ ਤੇ ਮੈਂ ਕਹਿੰਦਾ ਇੰਨੀਆਂ ਵਿਡਿਆਈਆਂ ਸਤਪੁਰ ਨੇ ਹੀ ਸਰਤਾਜ سے ਗਾਥਾ ਲਿਖਾਈ ਹੈ ਇਸਤੇਗ ਨੇ ਹੀ ਕਲਮ ਕੀ ਇਹ ਲੋਅ ਜਲਾਈ ਹੈ सब मिल दे रहे हैं जो आदर तो देखिए मिसाल है जो हिंद की चादर तो देखिए वो बहुत ही अफसोसजनक वो घटना है मुझे अभी गाड़ी में ही पता चला था सनीपा जी हमारे बड़े अजीज हैं मेरी कई बार बात हुई है उनसे उनसे तो जब भी मौका मिलेगा मैं उनसे फोन करके पूछूंगा क्योंकि उनके हालात आपने देखा था हॉस्पिटल में काफी दिनों से थे और उनका परिवार सारा इस सदमे में है हम सारा हिंदुस्तान क्योंकि साढ़े पंजाब की शान सी सने तो उठ के उन्होंने बॉम्बे तक जाके मतलब ਵਚਨ ਸਾਹਿਬ ਦੇ ਨਾਲ ਬੜੀਆਂ-ਬੜੀਆਂ ਸ਼ਖਸੀਅਤਾਂ ਦੇ ਬਰਾਬਰ ਤੇ ਜਾ ਕੇ ਕਿਰਦਾਰ ਕਰਨੇ ਔਰ ਦੁਨੀਆ ਦੇ ਉੱਤੇ ਇੰਨਾ ਫਰਹਰਾ ਲਹਿਰਾਉਣਾ ਆਪਣੀ ਬੁਲੰਦੀ ਦਾ ਅਦਾਕਾਰੀ ਦਾ ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ ਅੱਜ ਪੰਜਾਬ ਦੇ ਲਈ ਵੀ ਇਹ ਬੜਾ ਵੱਡਾ ਸਦਮਾ ਵੀ ਆ ਕਿ ਤਰਮਿੰਦਰ ਸਾਹਿਬ ਇਸ ਫਾਨੀ ਸੰਸਾਰ ਨੂੰ ਹਾਲ ਵਿਦਾ ਕਹਿ ਗਏ ਨੇ ਪਰ ਉਹਨਾਂ ਦੀਆਂ ਯਾਦਾਂ ਉਹਨੀਆਂ ਫਿਲਮਾਂ ਉਹਨਾਂ ਦੀਆਂ ਤਸਵੀਰਾਂ ਉਹਨਾਂ ਦੀ ਖੂਬਸੂਰਤੀ ਹਮੇਸ਼ਾ ਚੇਤੇ ਆ